ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓਅੰਕਾਰ ਦਾ ਕਿੰਨਾ ਕੁ ਫਲ ਹੈ, ਵਾਹਿਗੁਰੂ ਦਾ ਕਿੰਨਾ ਕੁ ਫਲ ਹੈ, ਜਪਜੀ ਸਾਹਿਬ ਦਾ ਕਿਤਨਾ ਕੁ ਫਲ ਹੈ, ਸੁਖਮਨੀ ਸਾਹਿਬ ਦਾ ਕਿਤਨਾ ਕੁ ਫਲ ਹੈ, ਸਾਰੀ ਬਾਣੀ ਦਾ ਕਿੰਨਾ ਕੁ ਫਲ ਹੈ। ਗੁਰਬਾਣੀ ਗਾਵੇ ਭਾਈ ਉਹ ਸਫਲ ਸਦਾ ਸੁਖਦਾਈ। ਸਫਲ ਦਾ ਮਤਲਬ ਹੀ ਹੁੰਦਾ ਹੈ ਵੀ ਫਲ, ਨਤੀਜਾ। ਇੱਕ ਦਾ ਹੁੰਦਾ ਫਲ ਮਾੜਾ, ਮਾੜਾ ਨਤੀਜਾ, ਇੱਕ ਦਾ ਹੁੰਦਾ ਸਫਲ। ਸੁਫਲ ਜਾਂ ਸਫਲ ਇੱਕੋ ਗੱਲਬਾਤ ਹੈ, ਸੁੱਖ ਦੇਣ ਵਾਲਾ ਫਲ। ਸੋ ਅੱਜ ਆਪਾਂ ਵਿਚਾਰ ਕਰਾਂਗੇ, ਗੁਰਮੁਖ ਪਿਆਰਿਆਂ ਦਾ ਸੁਨੇਹਾ ਸੀ, ਹੁਕਮ ਸੀ, ਹੁਕਮ ਉਹਨਾਂ ਦਾ, ਆਪਾਂ ਤਾਂ ਦਾਸ ਹਾਂ। ਸੋ ਇੱਕ ਓਅੰਕਾਰ, ਪਹਿਲੀ ਵਾਰ ਤਾਂ ਇੱਕ ਓਅੰਕਾਰ ਦਾ ਆਪਾਂ ਉਚਾਰਨ ਸਹੀ ਕਰਦੇ ਹਾਂ। ਜਿਵੇਂ ਕਈ ਕਲਾਕਾਰ ਗਾਇਕ ਇੱਕ ਮਕਾਰ ਹੀ ਕਹਿ ਜਾਂਦੇ ਨੇ, ਏਕ ਮਕਾਰ ਕਹੀ ਜਾਂਦਾ ਕੋਈ। ਇਹ ਉਚਾਰਨ ਸਹੀ ਕਰਨਾ ਸਿੱਖ ਜਾਈਏ ਪਹਿਲਾਂ। ਇੱਕ ਓਅੰਕਾਰ ਤਿੰਨ ਹਿੱਸਿਆਂ ਵਿੱਚ ਬੁਲਾਈ ਜਾਂਦੀ ਹੈ। ਪਹਿਲਾਂ ਇੱਕ ਆਖੋ ਇੱਕ, ਕਈ ਇੱਕੋ ਓੰਕਾਰ ਇੱਕੋ ਕਰ ਦਿੰਦੇ ਨੇ, ਪਰ ਸਹੀ ਉਚਾਰਨ ਕੀ ਹੈ? ਇੱਕ ਓਅੰਕਾਰ, ਇਸ ਤਰ੍ਹਾਂ ਸਹੀ ਹੈ। ਭਾਵੇਂ ਕਿ ਗੁਰਬਾਣੀ ਦੇ ਵਿੱਚ ਅੰਕਾਰ ਵੀ ਲਿਖਿਆ, ਆੜੇ ਟਿੱਪੀ ਅੰਕਾਰ, ਪਰ ਜਿਸ ਤਰ੍ਹਾਂ ਦਾ ਵਿਸਥਾਰ ਹੋਵੇ ਨਾ, ਉਹਦੇ ਪਿੱਛੇ ਹੋਰ ਵਿਚਾਰ ਚੱਲ ਰਹੀ ਹੁੰਦੀ ਹੈ। ਪਰ ਆਪਾਂ ਜਿਵੇਂ ਸ਼ੁਰੂਆਤ ਹੁੰਦੀ, ਜਿਵੇਂ ਗੁਰੂ ਸਾਹਿਬ ਨੇ ਲਿਖਿਆ ਉਸ ਤਰ੍ਹਾਂ ਕਰਦੇ ਹਾਂ। ਇੱਕ ਓਅੰਕਾਰ, ਇੱਕ ਕਰਕੇ ਫਿਰ ਓ, ਫਿਰ ਅੰਕਾਰ। ਸੋ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੋਂ ਪਹਿਲਾਂ ਇਹ ਸਿਰਫ ਓੰ ਤੌਰ ਤੇ, ਓੰਕਾਰ ਤੌਰ ਤੇ ਲਿਖਿਆ ਜਾਂਦਾ ਸੀਗਾ, ਬੋਲਿਆ ਉਚਾਰਿਆ ਜਾਂਦਾ ਸੀ ਓੰ ਓੰ ਓੰ। ਸੋ ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਸੁਮੇਰ ਪਰਬਤ ਤੇ ਸਿੱਧਾਂ ਨਾਲ ਵਿਚਾਰ ਗੋਸ਼ਟੀ ਕਰਦੇ ਨੇ, ਸਿੱਧ ਗੋਸ਼ਟ, ਉੱਥੇ ਜਦੋਂ ਸੱਚੇ ਪਾਤਸ਼ਾਹ ਮਹਾਰਾਜ ਦੀ ਉਹਨਾਂ ਨੇ ਜੋ ਵੀ ਸੀ ਦਿੱਖ ਕਹਿ ਲਓ, ਸ਼ਖਸੀਅਤ ਕਹਿ ਲਓ, ਪ੍ਰਭਾਵਿਤ ਹੋਏ, ਉਹਨਾਂ ਨੂੰ ਲੱਗਿਆ ਕਿ ਅਸੀਂ ਇਹਨੂੰ ਆਪਦੇ ਪੰਥ ਵਿੱਚ ਲੜਾ ਲਓ ਵੀ ਮਹਾਨ ਬੰਦਾ ਹੈ, ਸਾਡੇ ਪੰਥ ਦਾ ਨਾਮ ਉੱਚਾ ਕਰੇਗਾ। ਦੇਖੋ, ਹਰ ਇੱਕ ਬੰਦੇ ਨੂੰ ਹੋਣਾ ਚਾਹੀਦਾ ਕਿ ਇਹ ਗੁਣਵਾਨ ਬੰਦਾ, ਇਹ ਸਾਡੇ ਗਰੁੱਪ ਵਿੱਚ ਆਵੇ। ਇਹ ਨੀਤੀ ਹੁੰਦੀ ਹੈ ਆਪਦੇ ਜਾਣੀ ਕਿ ਗਰੁੱਪ ਨੂੰ ਕਹਿ ਲਓ, ਜਥੇ ਨੂੰ ਕਹਿ ਲਓ, ਜਾਂ ਆਪਦੇ ਸੰਸਥਾ ਨੂੰ ਕਹਿ ਲਓ, ਆਪਦੇ ਪੰਥ ਨੂੰ ਕਹਿ ਲਓ, ਖਿੱਚਣਾ ਚਾਹੀਦਾ ਹਰ ਇੱਕ ਬੰਦੇ ਨੂੰ। ਇਹ ਨੀਤੀ ਹੋਣੀ ਚਾਹੀਦੀ ਹੈ। ਆਪਦਾ ਪੰਥ, ਆਪਦਾ ਕਾਰੋਬਾਰ, ਆਪਦਾ ਜੋ ਵੀ ਹੈ, ਜਿਸ ਰਸਤੇ ਚੱਲਿਆ, ਰਸਤੇ ਨੂੰ ਸੋਹਣਾ ਬਣਾਉਣ ਵਾਸਤੇ। ਸੋ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੇ ਕਿ ਜਿਹੜਾ ਤੁਸੀਂ ਇੱਕ ਓਅੰਕਾਰ ਦੀ ਗੱਲ ਕਰਦੇ ਹੋ, ਇੱਕ ਕਹਿਣ ਦੀ ਕੋਈ ਕੀ ਲੋੜ ਸੀ? ਓਅੰ ਕਹਿ ਲੈਂਦੇ, ਮੂਹਰੇ ਏਕਾ ਲਾਉਣ ਦੀ ਕੀ ਲੋੜ ਸੀ? ਤਾਂ ਗੁਰੂ ਸਾਹਿਬ ਕਹਿੰਦੇ ਵੀ ਭਾਈ ਬਹੁਤ ਜ਼ਿਆਦਾ ਫਰਕ ਹੈ ਇਹ ਗੱਲ ਦਾ। ਜਦੋਂ ਤੁਸੀਂ ਓਅੰ ਦਾ ਜਾਪ ਕਰਦੇ ਹੋ, ਤੁਹਾਨੂੰ ਦਰਸ਼ਨ ਹੁੰਦੇ ਨੇ, ਕੁੰਭਕ, ਰੇਚਕ, ਖੇਚਰ, ਇਹ ਤਿੰਨੇ ਯੋਗਾ ਅਭਿਆਸ ਦੇ ਨਾਲ ਮੱਥੇ ਵਿੱਚ ਜਾਂਦੇ ਹੋ, ਜਦੋਂ ਸੁਰਤ ਪ੍ਰਕਾਸ਼ ਹੁੰਦਾ, ਕੀ ਦਿਖਦਾ, ਕੀ ਦਰਸ਼ਨ ਹੁੰਦੇ ਨੇ? ਕਹਿੰਦੇ ਬ੍ਰਹਮਾ, ਵਿਸ਼ਨ, ਮਹੇਸ਼। ਕਹਿੰਦੇ ਇਹ ਕਿੱਥੋਂ ਆਏ ਨੇ? ਤੁਸੀਂ ਇਸ ਨੂੰ ਪਰਮਾਤਮਾ ਮੰਨੇ ਹੈ, ਠੀਕ ਹੈ, ਪਰਮਾਤਮਾ ਦੀ ਸ਼ਕਤੀਆਂ ਨੇ ਇਹ, ਪਰ ਜਿਹੜਾ ਸ਼ਿਵ ਹੈ, ਸ਼ਿਵ ਵੀ ਸਮਾਧੀ ਵਿੱਚ ਰਹਿੰਦਾ। ਸ਼ਿਵ ਕਿਹਦੀ ਸਮਾਧੀ, ਕਿਹਦੇ ਧਿਆਨ ਵਿੱਚ ਰਹਿੰਦਾ ਸ਼ਿਵ? ਵਿਸ਼ਨੂੰ, ਬ੍ਰਹਮਾ, ਸ਼ਿਵ। ਸਿੱਧ ਕਹਿਣ ਲੱਗੇ ਅਸੀਂ ਤਾਂ ਸ਼ਿਵ, ਬ੍ਰਹਮਾ, ਵਿਸ਼ਨ ਦੇ ਦਰਸ਼ਨ ਕਰਦੇ ਹਾਂ। ਕਹਿੰਦੇ ਨਿਰੰਕਾਰ ਦੇ ਤਾਂ ਨਹੀਂ ਕੀਤੇ? ਕਹਿੰਦੇ ਨਾ। ਕਹਿੰਦੇ ਇਸ ਕਰਕੇ ਏਕਾ ਲਾਇਆ। ਜਿਹੜਾ ਇੱਕ ਹੈ ਨਾ, ਇੱਕ ਮੰਤਰ ਹੈ, ਕੋਈ ਐਵੇਂ ਨਿਸ਼ਾਨੀ ਨਹੀਂ ਹੈਗੀ ਇਹ। ਇੱਕ ਲਾਉਣ ਦੇ ਨਾਲ ਇਹਦੀ ਪਾਵਰ ਵੱਧ ਜਾਂਦੀ ਹੈ। ਜਿਵੇਂ ਆਪਣੇ ਕੋਲੇ ਏਕਾ ਹੈ, ਉਹਦੇ ਨਾਲ ਜ਼ੀਰੋ ਲਾ ਦਿਓ, 10 ਬਣ ਗਏ। ਇੱਕ ਜ਼ੀਰੋ ਲਾ ਦਿਓ, 100 ਬਣ ਗਿਆ। ਹੋਰ ਜ਼ੀਰੋ ਲਾ ਦਿਓ, 1000 ਬਣ ਗਿਆ। ਇੱਕ ਇੱਕ ਚੀਜ਼ ਦੇ ਨਾਲ, ਇੱਕ ਅੰਕ ਦੇ ਨਾਲ ਹੋਰ ਅੰਕ ਲਾਈ ਜਾਓ, ਉਹਦੀ ਪਾਵਰ ਵੱਧ ਜਾਂਦੀ ਹੈ। ਇਸ ਤਰ੍ਹਾਂ ਉਹ ਅੰਕ ਦੇ ਨਾਲ ਜਦੋਂ ਸੱਚੇ ਪਾਤਸ਼ਾਹ ਮਹਾਰਾਜ ਨੇ ਏਕਾ ਲਾਇਆ ਤਾਂ ਇਹ ਮੰਤਰ ਦੀ ਸ਼ਕਤੀ ਬਹੁਤ ਵੱਧ ਗਈ। ਹਰ ਇੱਕ ਤਾਂ ਲਾ ਨਹੀਂ ਸਕਦਾ। ਜੇ ਆਪਾਂ ਇੱਕ ਓੰਕਾਰ ਦੇ ਨਾਲ ਹੋਰ ਕੁਛ ਲਾ ਦਈਏ ਵੀ ਵੱਧ ਜੂਗੀ, ਆਪਣੇ ਲਾਉਣ ਨਾਲ ਨਹੀਂ, ਜਿਹਨੂੰ ਉੱਤੋਂ ਪਰਮਿਸ਼ਨ ਮਿਲੀ ਹੈ, ਜਿਹੜਾ ਕਰਤਾ ਹੈ। ਕਰਤੇ ਕੀ ਮਿੱਤ ਕਰਤਾ ਜਾਣੈ, ਕੈ ਜਾਣੈ ਗੁਰਸੂਰਾ। ਜਾਂ ਤਾਂ ਕਰਤੇ ਦੀ ਗਤ ਮਿਤ ਅਕਾਲ ਪੁਰਖ ਹੀ ਜਾਣਦਾ, ਜਾਂ ਅਕਾਲ ਪੁਰਖ ਦਾ ਰੂਪ ਸੂਰਮਾ ਗੁਰੂ ਉਹ ਕਰ ਸਕਦਾ ਸਭ ਕੁਝ। ਉਹਨੂੰ ਹੈਗਾ, ਉਹਦੇ ਹੱਥ ਵਿੱਚ ਸ਼ਕਤੀ ਹੈ, ਉਹਨੂੰ ਪਾਵਰ ਮਿਲੀ ਹੋਈ ਹੈ। ਸੋ ਇੱਕ ਲਾਉਣ ਦੇ ਨਾਲ ਕਹਿੰਦੇ ਇਹ ਅਕਾਲ ਪੁਰਖ ਦੇ ਦਰਸ਼ਨ ਕਰਾਏਗਾ ਤੁਹਾਨੂੰ, ਸ਼ਿਵਜੀ, ਬ੍ਰਹਮਾ, ਵਿਸ਼ਨ ਇਹ ਤੋਂ ਉੱਤੇ ਉਠਾ ਲਵੇਗਾ। ਉਹ ਹੈਰਾਨ ਹੋ ਗਏ ਵੀ ਉੱਤੇ ਹੋਰ ਵੀ ਅੱਗੇ ਕੁਝ ਹੈ।
ਤਾਂ ਕਹਿੰਦੇ ਫਿਰ ਇਹ ਤੁਸੀਂ ਆਪਣੇ ਇਹ ਵੇਦਾਂ ਮੁਤਾਬਕ ਨਹੀਂ ਹੈਗਾ। ਮਹਾਰਾਜ ਨੇ ਫਿਰ ਸਿੱਧ ਕਰਕੇ ਦੱਸਿਆ ਪਿੰਗਲ ਵਿਆਕਰਨ ਮੁਤਾਬਕ ਸੱਚੇ ਪਾਤਸ਼ਾਹ ਨੇ ਇੱਕ ਇੱਕ ਏਕਾ ਲਾ ਕੇ ਨਾ ਉਹ ਦੱਸਿਆ ਉਹਨਾਂ ਨੂੰ। ਜਿਹੜੇ ਕਵਿਤਾ ਲਿਖਦੇ ਨੇ, ਛੰਦਾਬੰਦੀ ਕਰਦੇ ਨੇ, ਗਜ਼ਲ ਲਿਖਦੇ ਨੇ, ਗੀਤ ਲਿਖਦੇ ਨੇ, ਉਹਨਾਂ ਨੂੰ ਪਤਾ ਹੈ ਵੀ ਕਿ ਇੱਕ ਰਹਾ ਹੁੰਦਾ, ਇੱਕ ਵਹਿਰ ਹੁੰਦੀ ਹੈ, ਇਹਦੇ ਵਿੱਚ ਇੱਕ ਵਹਿਣ ਹੁੰਦਾ ਹੈ, ਉਹਨਾਂ ਨੂੰ ਪਤਾ ਲੱਗਦਾ ਹੈ। ਸੋ ਮਹਰਸ਼ੀ ਪਾਤਸ਼ਾਹ ਨੇ ਵਿਆਕਰਨ ਮੁਤਾਬਕ ਵੀ ਦੱਸਿਆ ਵੀ ਏਕਾ ਸਹੀ ਮੰਨੇ ਉਹ। ਪਿੰਗਲ ਮੁਤਾਬਕ ਵੀ ਦੱਸਿਆ। ਪਿੰਗਲ ਕੀ ਹੈ? ਪਿੰਗਲ ਇੱਕ ਛੰਦ ਸ਼ਾਸਤਰ ਹੈ। ਛੰਦ ਸ਼ਾਸਤਰ ਅਲੱਗ-ਅਲੱਗ ਤਰ੍ਹਾਂ ਦੇ ਛੰਦ ਹੁੰਦੇ ਨੇ, ਛੰਦਾਬੰਦੀ ਕਰਨੀ, ਕਵਿੱਤ, ਕੋਰੜਾ, ਬਹੁਤ ਤਰ੍ਹਾਂ ਦੇ ਛੰਦ ਹੁੰਦੇ ਨੇ। ਕਵੀਸ਼ਰਾਂ ਨੂੰ ਜ਼ਿਆਦਾ ਪਤਾ ਹੈ, ਕਵੀਸ਼ਰਾਂ ਨਾਲ ਤੁਸੀਂ ਗੱਲ ਕਰਕੇ ਦੇਖੋ, ਕਦੇ ਕੋਰੜਾ ਛੰਦ, ਝੋਲ ਛੰਦ, ਕਈ ਤਰ੍ਹਾਂ ਦੇ ਹੁੰਦੇ ਨੇ, ਬਹੁਤ ਛੰਦਾਬੰਦੀ ਹੈ। ਉਹ ਪਿੰਗਲ ਰਿਸ਼ੀ ਹੋਇਆ, ਉਹਨਾਂ ਨੇ ਛੰਦਾਬੰਦੀ ਕਰੀ ਸੀਗੀ, ਛੰਦ ਸ਼ਾਸਤਰ ਉਹਨਾਂ ਨੇ ਲਿਖਿਆ ਤਰ੍ਹਾਂ ਤਰ੍ਹਾਂ ਦੀ, ਜਿਵੇਂ ਸਵਈਏ ਨੇ ਮਹਾਰਾਜ ਦੇ, ਭੁਜੰਗ ਪ੍ਰਿਆਤ ਛੰਦ, ਇਸ ਤਰ੍ਹਾਂ ਸੱਚੇ ਪਾਤਸ਼ਾਹ ਨੇ ਛੰਦ ਰਚਨੇ। ਜਾਪ ਸਾਹਿਬ ਤੋਂ ਜਿਹੜਾ ਬੰਦਾ ਜਾਪ ਸਾਹਿਬ ਪੜ੍ਹਦਾ ਹੈ ਨਾ, ਉਹਨੂੰ ਬਹੁਤ ਨੌਲੇਜ ਹੋ ਜਾਂਦੀ ਹੈ, ਉਹਨੂੰ ਤਰਜ਼ ਕਹਿ ਲਓ, ਧੁਨ, ਟਿਊਨ, ਬਹੁਤ ਨੌਲੇਜ ਹੁੰਦੀ ਹੈ। ਜਿਵੇਂ ਦੇਖੋ ਆਸਾ ਦੀ ਵਾਰ ਹੈ, ਆਸਾ ਦੀ ਵਾਰ ਚਾਲ ਹੈ ਜਿਹੜੀ ਜਪਜੀ ਸਾਹਿਬ ਵਰਗੀ ਹੈ। ਸੋ ਇਸ ਤਰ੍ਹਾਂ ਦੀ ਛੰਦਾਬੰਦੀ ਹੈ ਸੰਗਤ ਜੀ ਇਹ। ਸੋ ਪਿੰਗਲ ਮੁਤਾਬਕ ਹੀ ਸਿੱਧਾਂ ਨੂੰ ਦੱਸਿਆ। ਪਹਿਲਾਂ ਜਿਹੜੇ ਓੰ ਸ਼ਬਦ ਸੀ ਨਾ, ਇਹਨੂੰ ਕੱਲਾ ਬ੍ਰਾਹਮਣ ਹੀ ਜਪ ਸਕਦਾ ਸੀ, ਵੈਸ ਸੀ ਜਿਹੜਾ ਵੈਸ ਉਹ ਸੁਣ ਸਕਦਾ ਸੀ। ਮਹਾਰਾਜ ਸਿੱਧਾਂ ਨੂੰ ਕਹਿਣ ਲੱਗੇ ਵੀ ਭਾਈ ਤੁਸੀਂ ਇਹ 'ਤੇ ਪਾਬੰਦੀ ਲੱਗੀ ਹੋਈ ਸੀ, ਅਸੀਂ ਉਹ ਪਾਬੰਦੀ ਹਟਾਈ ਹੈ। ਇੱਕ ਉਹ ਓਅੰਕਾਰ ਹੈ ਜਿਹੜੀ ਕਾਰ ਲਾਈ ਹੈ ਨਾ, ਓਅੰਕਾਰ, ਊੜਾ ਪਾ ਕੇ ਮੂੰਹ ਖੁੱਲ੍ਹਾ, ਇੱਕ ਹੋਰ ਉਹਦੇ ਉੱਤੇ ਇਸ ਤਰ੍ਹਾਂ ਗੋਲਾਈ ਦੇ ਨਾਲ ਕਾਰ ਲਾਈ ਹੈ ਜਿਹੜੀ, ਉਹ ਕਹਿੰਦੇ ਇੰਨਾ ਇਹ ਅੱਖਰ ਲਾਉਣ ਦੇ ਨਾਲ, ਇਹ ਮਾਤਰਾ ਕਹਿ ਲਓ, ਉਹ ਲਾਉਣ ਦੇ ਨਾਲ ਕਹਿੰਦੇ ਇਹ ਅਸੀਂ ਸਾਰਿਆਂ ਵਾਸਤੇ ਕਰਤਾ, ਖੁੱਲ੍ਹ ਦੇ ਦਿੱਤੀ ਵੀ ਹਰ ਇੱਕ ਇਹਨੂੰ ਜਪ ਸਕਦਾ ਹੈ। ਵੇਦਾਂ ਤੋਂ ਉੱਤੇ ਚੱਕਦਾ, ਸਾਧ ਕੀ ਮਹਿਮਾ ਵੇਦ ਨਾ ਜਾਣੈ, ਉੱਤੇ ਚੱਕਦਾ ਕੰਮ, ਕਹਿੰਦੇ ਇਹਨੂੰ ਕੋਈ ਜਪ ਸਕਦਾ ਹੈ। ਪਰ ਜੇ ਉਹਨੂੰ ਹਦਾਇਤ ਇਹ ਸੀ ਕਿ ਇਹਨੂੰ ਬਸ ਸਿਰਫ ਬ੍ਰਾਹਮਣ ਜਪ ਸਕਦਾ ਹੈ ਤੇ ਵੈਸ ਸੁਣ ਸਕਦੇ ਨੇ, ਸ਼ੂਦਰ ਨਹੀਂ ਸੁਣ ਸਕਦਾ, ਨਾ ਜਪ ਸਕੇ। ਇਹ ਆਜ਼ਾਦ ਕਰਕੇ ਸਾਨੂੰ ਦੇਤਾ ਕਿ ਜਪੋ ਤੇ ਪਾਰੋ ਤਾਰਾ ਕਰੋ, ਭਲਾ ਕਰੋ, ਆਪਦੇ ਮਨ ਇੱਛੇ ਪ੍ਰਾਪਤ ਫਲ ਪ੍ਰਾਪਤ ਕਰੋ। ਸੋ ਸੱਚੇ ਪਾਤਸ਼ਾਹ ਨੇ ਸਾਰੇ ਤਰ੍ਹਾਂ ਕਰਕੇ ਇੱਕ ਓਅੰਕਾਰ ਦਾ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਉਚਾਰਨ ਕਰਕੇ ਆਪ, ਜਦੋਂ ਗੁਰੂ ਨੇ ਉਚਾਰਨ ਕੀਤਾ ਨਾ, ਫਿਰ ਸ਼ਕਤੀ ਆਉਂਦੀ ਹੈ।
ਜਿਵੇਂ ਦਸਵੇਂ ਪਾਤਸ਼ਾਹ ਮਹਾਰਾਜ ਨੇ ਹੁਕਮ ਕਰਤਾ ਵੀ ਗੁਰੂ ਮਾਨਿਓ ਗ੍ਰੰਥ, ਉਹਨਾਂ ਦੇ ਕਹਿਣ ਤੋਂ ਬਾਅਦ ਫਿਰ ਗੁਰੂ ਗ੍ਰੰਥ ਸਾਹਿਬ 'ਚ ਉਹ ਸ਼ਕਤੀ ਆਈ, ਨਹੀਂ ਪੋਥੀ ਪਰਮੇਸ਼ਰ ਕਾ ਥਾਨ ਕਰਕੇ ਸੀ। ਇਹ ਸ਼ਕਤੀ ਗੁਰੂ ਦੇ ਬਚਨਾਂ ਵਿੱਚ ਹੁੰਦੀ ਹੈ। ਜਦੋਂ ਗੁਰੂ ਦੇ ਮੂੰਹ 'ਚੋਂ ਉਹੀ ਹੁੰਦੀ ਹੈ ਨਾ, ਫਿਰ ਗੁਰਬਾਣੀ ਬਣਦੀ ਹੈ। ਜਿਵੇਂ ਕਿ ਕਬੀਰ ਸਾਹਿਬ ਦੀ ਬਾਣੀ, ਰਵਿਦਾਸ ਮਹਾਰਾਜ ਦੀ ਬਾਣੀ, ਗੁਰੂ ਕਹ ਲਓ, ਭਗਤ ਕਹ ਲਓ, ਕੋਈ ਵੱਡੀ ਬਾਹਲੀ ਵੱਡੀ ਗੱਲ ਨਹੀਂ ਹੁੰਦੀ ਇਹ। ਜਦੋਂ ਗੁਰੂ ਨੇ ਮਨਜ਼ੂਰ ਕਰ ਲਿਆ, ਇੱਕ ਮਿੱਕ ਹੁੰਦੇ ਨੇ ਸਾਰੇ ਇਹ। ਹਰ ਕਾ ਸੰਤ ਹਰ ਹੀ ਜਿਹਾ। ਸੋ ਕਹਿਣ ਦਾ ਭਾਵ ਅਸੀਂ ਰਵਿਦਾਸ ਨੂੰ ਗੁਰੂ ਕਿਉਂ ਨਹੀਂ ਕਹਿੰਦੇ ਹੈਗੇ? ਤਾਂ ਗੁਰੂ ਜਾਣੀ ਕਿ ਇੱਕ ਇੱਕ ਮਿੱਕ ਨੇ ਪਰਮਾਤਮਾ ਦੇ ਨਾਲ, ਕਿਉਂਕਿ ਅਸੀਂ ਗੁਰਮੰਤਰ ਰਵਿਦਾਸ ਜੀ ਮਹਾਰਾਜ ਤੋਂ ਲਿੱਤਾ ਹੈਗਾ। ਗੁਰੂ ਕਹਿ ਦੋ ਕੋਈ ਗੱਲ ਨਹੀਂ, ਪਰ ਅਸਲੀਅਤ ਤੇ ਗੁਰੂ ਨਾਨਕ ਪਾਤਸ਼ਾਹ, ਦਸੇ ਪਾਤਸ਼ਾਹ ਸਾਡੇ ਗੁਰੂ ਨੇ। ਸਤਿਕਾਰ ਤੌਰ ਤੇ ਆਪਾਂ ਗੁਰੂ ਕਹਿ ਸਕਦੇ, ਕੁਛ ਨਹੀਂ ਹੁੰਦਾ ਇਹਨਾਂ ਗੱਲਾਂ ਨਾਲ, ਛੋਟੀਆਂ ਛੋਟੀਆਂ ਗੱਲਾਂ ਨੇ ਇਹ। ਤੇ ਕਹੋ ਕੋਈ ਗੱਲ ਨਹੀਂ ਸਤਿਗੁਰੂ, ਜਿਹਦੀ ਗੁਰੂ ਨਾਨਕ ਮਹਾਰਾਜ ਨੇ ਮਨਜ਼ੂਰ ਕਰ ਲਈ ਇਹ ਚੀਜ਼, ਛੋਟੇ ਭੀੜੇ ਖਿਆਲ ਨਾ ਰੱਖੋ। ਤੇ ਆਪਾਂ ਨੇ ਜਿਹਤੋਂ ਗੁਰਮੰਤਰ ਲਿੱਤਾ, ਉਹ ਆਪਣਾ ਸਤਿਗੁਰੂ ਪੱਕਾ ਹੈ, ਉਹ ਅਸਲੀਅਤ ਹੈ। ਸੋ ਕਹਿਣ ਦਾ ਭਾਵ ਇੱਕ ਓਅੰਕਾਰ ਦੀ ਗੱਲ, ਇੱਕ ਓਅੰਕਾਰ ਨੂੰ ਉਚਾਰਨ ਕਰਨਾ ਹੈ। ਇੱਕ ਓਅੰਕਾਰ, ਜਦੋਂ ਅੰਗ ਕਹਿਣਾ ਨਾ, ਇਹ ਇਸ ਤਰ੍ਹਾਂ ਦੀ ਹੈ, ਜਦੋਂ ਬੰਦਾ ਅੰਗ ਕਹੇਗਾ, ਇਹ ਸਿਰ ਦੀਆਂ ਨਾੜਾਂ ਇਹ ਵਾਈਬ੍ਰੇਸ਼ਨ ਕਰਦੀਆਂ ਨੇ। ਇੱਕ ਓਅੰ ਜਦੋਂ ਇਸ ਤਰ੍ਹਾਂ ਕਰਾਂਗੇ, ਇਹ ਜਿਵੇਂ ਕੋਈ ਭੰਵਰੇ ਦੀ ਆਵਾਜ਼ ਹੈ ਨਾ, ਇਸ ਤਰ੍ਹਾਂ ਆਵਾਜ਼ ਹੁੰਦੀ ਹੈ ਇਹਦੇ ਵਿੱਚ। ਇਹ ਫਿਰ ਅੰਦਰੋਂ ਵਾਈਬ੍ਰੇਸ਼ਨ ਕਰਦੀ ਹੈ ਸਿਰ ਦੀਆਂ, ਦਸਮ ਦਵਾਰ ਦੀਆਂ ਕਹਿ ਲਓ, ਜਾਂ ਉੱਧਰੋਂ ਜਾਂਦੀ ਹੈ ਸੁਰਤੀ ਦੇ ਨਾਲ। ਬਹੁਤ ਜ਼ਿਆਦਾ ਇਹ ਬਰੀਕ ਗੱਲ ਹੈ। ਜਦੋਂ ਆਪਾਂ ਕਰਾਂਗੇ ਤਾਂ ਫਲ ਬਹੁਤ ਹੈ, ਜੋ ਵੀ ਚਾਹੋ ਉਹੀ ਫਲ ਮਿਲਦਾ ਹੈ। ਪਰਮੇਸ਼ਰ ਤਾਂ ਖੁਸ਼ ਹੁੰਦਾ ਹੀ ਹੁੰਦਾ। ਇਸ ਕਰਕੇ ਇਹਦੀ ਵਿਆਖਿਆ ਬਹੁਤ ਵੱਡੀ ਹੈ। ਸੰਤ ਗੁਰਬਚਨ ਸਿੰਘ ਜੀ ਨੇ ਇੱਕ ਗ੍ਰੰਥ ਹੈ ਉਹਨਾਂ ਦਾ, ਉਹਦੇ ਵਿੱਚ 63 ਇਹਦੇ ਅਰਥ ਕਰੇ ਨੇ, 63। ਸੋ ਇੱਕ ਓਅੰਕਾਰ ਨੂੰ ਜਿੰਨਾ ਕੋਈ ਜਪੇਗਾ ਓਨਾ ਹੀ ਥੋੜ੍ਹਾ ਹੈ, ਭਾਵ ਇਹਨੂੰ ਜਪਣਾ ਹੀ ਚਾਹੀਦਾ, ਜਪੀ ਜਾਓ ਜਪੀ ਜਾਓ, ਇੱਕ ਓਅੰਕਾਰ, ਇੱਕ ਓਅੰਕਾਰ। ਪਰ ਅਸਲੀ ਵਿੱਚ ਇਹਦੇ ਵਿੱਚ ਇੱਕ ਨਾ ਥੋੜ੍ਹੀ ਜਿਹੀ ਬਰੀਕੀ ਜੇ ਓਅੰ, ਇੱਕ ਓਅੰ, ਅੰਗ ਸ਼ਬਦ ਤੇ ਜਦੋਂ ਜ਼ਿਆਦਾ ਚਿਰ ਲਾਵਾਂਗੇ ਨਾ, ਫਿਰ ਅਵਸਥਾ ਬਣਦੀ ਹੈ। ਇਹ ਤੁਸੀਂ ਨੋਟ ਕਰ ਲਓ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।